ਜੋਹਾਰ ਨੇ ਨਰੂ ਨੇ ਇੱਕ ਨਾਰਾ ਦਿੱਤਾ ਕਹਿੰਦੇ ਵੀ ਅਸੀਂ ਆਪਣੀ ਡਿਫੈਂਸ ਨੂੰ ਮਜ਼ਬੂਤ ਕਰਨਾ ਹੈ ਇੰਡੀਆ ਦੀ ਡਿਫੈਂਸ ਨੂੰ ਮਜ਼ਬੂਤ ਹੋਣੀ ਹੈ ਚਾਹੀਦੀ ਹੈ ਅਸੀਂ ਪ੍ਰਤਾਪ ਸਿੰਘ ਕੈਰੋਂ ਨੇ ਕਮਿਟ ਕੀਤਾ ਕਿ ਪੰਜਾਬ ਆਪਣਾ ਖੂਨ ਦੇਵੇਗਾ ਸੋਨਾ ਦੇਵੇਗਾ ਤੁਸੀਂ ਪੰਜਾਬ ਤੁਹਾਡੇ ਨਾਲ ਹੈ ਸੁਰੱਖਿਆ ਆਪਣੀ ਕਰੋ ਮਜ਼ਬੂਤ ਹੈ ਇੰਡੀਆ ਦੀ ਕੈਰੋਂ ਸਾਹਿਬ ਨੇ ਇੱਥੇ ਆ ਕੇ ਕਾਲ ਦਿੱਤੀ ਪੰਜਾਬੀਆਂ ਨੇ 130 ਕਿਲੋ ਸੋਨਾ ਕਾਰੋਂ ਸਾਹਿਬ ਦੇ ਚਰਨਾਚ ਰੱਖ ਦਿੱਤਾ ਤੇ ਨਵੰਬਰ ਤੱਕ ਇਹ ਸੋਨਾ ਇਕੱਠਾ ਹੁੰਦਾ ਰਿਹਾ ਤੇ 252 ਕਿਲੋ ਸੋਨਾ ਪ੍ਰਤਾਪ ਸਿੰਘ ਕੈਰੋਂ ਨੇ 28 ਨਵੰਬਰ ਤੱਕ ਜੋ ਇੰਡੀਆ ਦੀ ਹਿਸਤੀ ਬੋਲਦੀ ਆ ਉਹਦੇ ਚ ਲਿਖਿਆ ਹੈ ਕਿ ਦਿੱਤਾ ਫਾਰਮੀਆਂ ਨੇ ਵੀ ਸੋਨਾ ਇਕੱਠਾ ਕੀਤਾ ਪੰਜਾਬ ਤੋਂ ਬਾਹਰ ਵਾਲਿਆਂ ਨੇ 5.327 ਕਿਲੋ ਸੋਨਾ ਬਾਕੀ ਸਾਰੀਆਂ ਸਟੇਟਸ ਨੇ ਰਲ ਕੇ ਇਕੱਠਾ ਕੀਤਾ ਤੇ ਪੰਜਾਬ ਨੇ 252 ਕਿਲੋ ਸੋਨਾ ਪ੍ਰਤਾਪ ਸਿੰਘ ਕੈਰੋਂ ਦੇ ਹੱਥੀ ਪੰਡੇ ਜੋਹਰ ਲਾਲ Nehru ਨੂੰ ਦਿੱਤਾ ਸਾਨੂੰ ਕਹਿੰਦੇ ਦੋ ਫਿਸਦੀ ਵਾਲੇ ਆਪਾਂ ਹੈਗੇ ਦੋ ਫਿਸਦੀ ਵਾਲੇ ਪੂਰਾ 98% ਸੋਨਾ ਬਣਦਾ ਹੈ 2% ਵਾਲਿਆਂ ਨੇ ਜਿਨ੍ਹਾਂ ਦੀ ਹੱਦ ਕਦੇ ਆ ਸਤਲੁਜ ਦਰਿਆ ਤੋਂ ਲੈ ਕੇ ਖੈਬਰ ਤੱਕ ਸੀ ਦੂਜੇ ਪਾਸੇ ਪੇਪਲ ਦੀਆਂ ਪਹਾੜੀਆਂ ਤੋਂ ਅਸੀਂ ਹਿੰਦੂ ਕਸ਼ ਦੀਆਂ ਪਹਾੜੀਆਂ ਨੂੰ ਛੂੰਦੇ ਸੀਗੇ ਅੱਜ ਅਸੀਂ 2% ਵਾਲੇ ਆ ਪਰ ਸਾਡਾ ਵਿਰਸਾ ਸਾਡੇ ਅੰਦਰ ਸਟੇਟ ਹੁੜਾ ਹੈ ਅਸੀਂ ਹੁਣ ਮਾਣਿਆ ਹੋਇਆ 98% ਸੋਨਾ ਤੁਸੀਂ ਪੰਜਾਬੀਆਂ ਨੇ ਦਿੱਤਾ ਤੇ 2% ਸੋਨਾ ਸਾਰੇ ਭਾਰਤ ਨੇ ਦਿੱਤਾ ਜਿਹਨੂੰ ਇਕੱਠਾ ਕਰਕੇ ਫਿਰ ਇੱਕ ਨੈਸ਼ਨਲ ਡਿਫੈਂਸ ਦਾ ਕੰਮ ਜਿਹੜਾ ਸ਼ੁਰੂ ਹੋਇਆ ਸੋ ਇਹ ਸਾਰੀਆਂ ਗੱਲਾਂ ਮੈਂ ਇਸ ਲਈ ਕਿ ਯਾਨੀ ਕਿ ਸਾਨੂੰ ਆਪਣੀ ਵਿਰਾਸਤ ਦਾ ਪਤਾ ਹੋਣਾ ਚਾਹੀਦਾ ਪੰਡਿਤ ਜੋਹਾਰ ਨੇ